ਇਹ ਤਸਵੀਰਾਂ ਜੋ ਤੁਸੀਂ ਵੇਖ ਰਹੇ ਹੋ, ਇਹ ਗੁਰਦਾਸਪੁਰ ਦੀਆਂ ਨੇ, ਜਿੱਥੇ ਪੁਲਿਸ ਨੇ ਕੁਝ ਹੀ ਘੰਟਿਆਂ ਦੇ ਵਿੱਚ ਚੋਰੀ ਦੀ ਵੱਡੀ ਵਾਰਦਾਤ ਨੂੰ ਹੱਲ ਕਰ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਗੀਤ ਭਵਨ ਰੋਡ ਤੋਂ ਇੱਕ ਪ੍ਰਵਾਸੀ ਦਾ ਨਸ਼ੇੜੀਆਂ ਵੱਲੋਂ ਮੋਟਰਸਾਈਕਲ ਤੇ ਮੋਬਾਈਲ ਚੋਰੀ ਕਰ ਲਿਆ ਗਿਆ ਸੀ, ਜਿਸ ਨੂੰ ਤੱਥਾਂ ਦੇ ਆਧਾਰ ਤੇ ਪੁਲਿਸ ਨੇ ਮੋਬਾਈਲ ਟਰੇਸ ਕਰਦਿਆਂ ਸ਼ਹਿਰ ਤੋਂ ਚੋਰ ਨੂੰ ਕੁਝ ਹੀ ਘੰਟਿਆਂ ਦੇ ਵਿੱਚ ਕਾਬੂ ਕਰ ਲਿਆ। ਤੇ ਪੁਲਿਸ ਨੇ ਕਿਹਾ, ਜੇਕਰ ਤੁਹਾਡੇ ਆਸ-ਪਾਸ ਕੋਈ ਨਸ਼ਾ ਕਰਦਾ ਹੈ ਜਾਂ ਨਸ਼ਾ ਵੇਚਦਾ ਹੈ ਤਾਂ ਤੁਹਾਡੀ ਸੂਚਨਾ ਗੁਪਤ ਰੱਖੀ ਜਾਵੇਗੀ। ਉਹਨਾਂ ਨੇ ਕਿਹਾ, ਨਸ਼ੇ ਨੂੰ ਖਤਮ ਕਰਨ ਲਈ ਸਾਰਿਆਂ ਦਾ ਸਹਿਯੋਗ ਹੋਣਾ ਜ਼ਰੂਰੀ ਹੈ।
ਦੇ ਵਿਅਕਤੀ ਨੇ ਸਾਡੇ ਕੋਲ ਦਰਖਾਸਤ ਲਿਖਾਈ ਵੀ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ ਹੈ, P B zero six A Z ਤੇਈ ਨੜਿਨਵੇਂ, ਜਿਹਦੀ ਭਾਲ ਦੇ ਵਿੱਚ ਅਸੀਂ ਟੈਕਨੀਕਲ ਤੌਰ ਤੇ ਉਹਦੀ ਭਾਲ ਸ਼ੁਰੂ ਕੀਤੀ ਤੇ ਜਿਸ ਨੂੰ ਅਸੀਂ ਰਈਏ ਤੋਂ ਜਾ ਕੇ ਬਰਾਮਦ ਕਰ ਲਿਆ। ਉਹਦਾ ਇੱਕ ਮੋਬਾਈਲ ਤੇ ਮੋਟਰਸਾਈਕਲ ਚੋਰੀ ਹੋਇਆ ਸੀਗਾ ਤੇ ਜਿਹੜਾ ਉਸ ਨੂੰ ਜਿਹਨੇ ਉਸ ਨੂੰ ਚੋਰੀ ਕੀਤਾ, ਉਹ ਵਿਅਕਤੀ ਵੀ ਅਸੀਂ ਫੜ ਲਿਆ ਤੇ ਉਸ ਤੋਂ ਬਾਅਦ ਜਿਹੜੀ ਜਿਹੜਾ ਮੋਟਰਸਾਈਕਲ ਤੇ ਮੋਬਾਈਲ ਹੁਣ ਸਾਡੇ ਅਹ, ਕਬਜ਼ੇ ਦੇ ਵਿੱਚ ਹੈ ਜੀ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਸੀ, ਪਰਚਾ ਐਫ ਆਈ ਆਰ ਦਰਜ ਹੈ ਜੀ। ਸਰ ਲੈ ਕੇ ਜੀ, ਜਿਸ ਤਰ੍ਹਾਂ ਅਸੀਂ ਸੈਮੀਨਾਰ ਲਗਾ ਰਹੇ ਹਾਂ, ਵੱਖ ਵੱਖ ਥਾਵਾਂ 'ਤੇ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ, ਹੁਣ ਅਸੀਂ ਡੋਰ ਟੂ ਡੋਰ we campaign ਕਰ ਰਹੇ ਹਾਂ ਵੀ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਤਾਂ ਅਸੀਂ ਰੀਹੈਬਿਲਿਟੇਸ਼ਨ ਜਿਹੜੇ ਹੈਗੇ ਨੇ, ਜਿੱਥੇ ਵੀ ਐਡਿਕਟਡ ਸੈਂਟਰ, ਉੱਥੇ ਜ- ਅਹ ਦਾਖਲ ਕਰਵਾਇਆ ਜਾਵੇ ਤੇ ਜਿਹੜੇ ਵੇਚਦੇ ਨੇ, ਪੈਡਲਰ ਨੇ, ਉਹਨਾਂ ਦੇ ਵਿੱਚ ਸਖਤ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾਏ। ਤੇ ਇਹਨੂੰ ਲੈ ਕੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਜੀ, ਤੁਸੀਂ ਜਿਹੜਾ ਵੀ ਕੋਈ ਨਸ਼ੇ ਵੇਚਦਾ ਵਾ ਉਹਦੇ ਬਾਰੇ ਦੱਸੋ, ਚਾਹੇ ਕਰਦਾ ਉਹਦੇ ਬਾਰੇ ਵੀ ਦੱਸੋ। ਅਸੀਂ ਉਸ ਨੂੰ ਜਿਹੜਾ ਤਾਂ ਵੇਚਦਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਤੇ ਜਿਹੜਾ ਪੀਂਦਾ ਉਹਨੂੰ ਦਾਖਲ ਕਰਾਵਾਂਗੇ ਔਰ ਉਹਨਾਂ ਦਾ ਨਾਮ ਗੁਪਤ ਰੱਖਿਆ ਜਾਊਗਾ ਤਾਂ ਉਹਨੂੰ ਸਮੇਂ ਸਿਰ ਜਿਹੜੇ ਅਹ, ਉੱਚ ਅਫਸਰ ਨੇ ਉਹਨਾਂ ਕੋਲ ਸਨਮਾਨਿਤ ਵੀ ਕਰਵਾਇਆ ਜਾਏਗਾ।
ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ ਦੀ ਰਿਪੋਰਟ, jagbani ਟੀਵੀ। ਇਹ ਤਸਵੀਰਾਂ ਜੋ ਤੁਸੀਂ ਵੇਖ ਰਹੇ ਹੋ, ਇਹ ਗੁਰਦਾਸਪੁਰ ਦੀਆਂ ਨੇ, ਜਿੱਥੇ ਪੁਲਿਸ ਨੇ ਕੁਝ ਹੀ ਘੰਟਿਆਂ ਦੇ ਵਿੱਚ ਚੋਰੀ ਦੀ ਵੱਡੀ ਵਾਰਦਾਤ ਨੂੰ ਹੱਲ ਕਰ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਗੀਤ ਭਵਨ ਰੋਡ ਤੋਂ ਇੱਕ ਪ੍ਰਵਾਸੀ ਦਾ ਨਸ਼ੇੜੀਆਂ ਵੱਲੋਂ ਮੋਟਰਸਾਈਕਲ ਤੇ ਮੋਬਾਈਲ ਚੋਰੀ ਕਰ ਲਿਆ ਗਿਆ ਸੀ, ਜਿਸ ਨੂੰ ਤੱਥਾਂ ਦੇ ਆਧਾਰ ਤੇ ਪੁਲਿਸ ਨੇ ਮੋਬਾਈਲ ਟਰੇਸ ਕਰਦਿਆਂ ਸ਼ਹਿਰ ਤੋਂ ਚੋਰ ਨੂੰ ਕੁਝ ਹੀ ਘੰਟਿਆਂ ਦੇ ਵਿੱਚ ਕਾਬੂ ਕਰ ਲਿਆ। ਤੇ ਪੁਲਿਸ ਨੇ ਕਿਹਾ, ਜੇਕਰ ਤੁਹਾਡੇ ਆਸ-ਪਾਸ ਕੋਈ ਨਸ਼ਾ ਕਰਦਾ ਹੈ ਜਾਂ ਨਸ਼ਾ ਵੇਚਦਾ ਹੈ ਤਾਂ ਤੁਹਾਡੀ ਸੂਚਨਾ ਗੁਪਤ ਰੱਖੀ ਜਾਵੇਗੀ। ਉਹਨਾਂ ਨੇ ਕਿਹਾ, ਨਸ਼ੇ ਨੂੰ ਖਤਮ ਕਰਨ ਲਈ ਸਾਰਿਆਂ ਦਾ ਸਹਿਯੋਗ ਹੋਣਾ ਜ਼ਰੂਰੀ ਹੈ।
ਦੇ ਵਿਅਕਤੀ ਨੇ ਸਾਡੇ ਕੋਲ ਦਰਖਾਸਤ ਲਿਖਾਈ ਵੀ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ ਹੈ, P B zero six A Z ਤੇਈ ਨੜਿਨਵੇਂ, ਜਿਹਦੀ ਭਾਲ ਦੇ ਵਿੱਚ ਅਸੀਂ ਟੈਕਨੀਕਲ ਤੌਰ ਤੇ ਉਹਦੀ ਭਾਲ ਸ਼ੁਰੂ ਕੀਤੀ ਤੇ ਜਿਸ ਨੂੰ ਅਸੀਂ ਰਈਏ ਤੋਂ ਜਾ ਕੇ ਬਰਾਮਦ ਕਰ ਲਿਆ। ਉਹਦਾ ਇੱਕ ਮੋਬਾਈਲ ਤੇ ਮੋਟਰਸਾਈਕਲ ਚੋਰੀ ਹੋਇਆ ਸੀਗਾ ਤੇ ਜਿਹੜਾ ਉਸ ਨੂੰ ਜਿਹਨੇ ਉਸ ਨੂੰ ਚੋਰੀ ਕੀਤਾ, ਉਹ ਵਿਅਕਤੀ ਵੀ ਅਸੀਂ ਫੜ ਲਿਆ ਤੇ ਉਸ ਤੋਂ ਬਾਅਦ ਜਿਹੜੀ ਜਿਹੜਾ ਮੋਟਰਸਾਈਕਲ ਤੇ ਮੋਬਾਈਲ ਹੁਣ ਸਾਡੇ ਅਹ, ਕਬਜ਼ੇ ਦੇ ਵਿੱਚ ਹੈ ਜੀ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਸੀ, ਪਰਚਾ ਐਫ ਆਈ ਆਰ ਦਰਜ ਹੈ ਜੀ। ਸਰ ਲੈ ਕੇ ਜੀ, ਜਿਸ ਤਰ੍ਹਾਂ ਅਸੀਂ ਸੈਮੀਨਾਰ ਲਗਾ ਰਹੇ ਹਾਂ, ਵੱਖ ਵੱਖ ਥਾਵਾਂ 'ਤੇ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ, ਹੁਣ ਅਸੀਂ ਡੋਰ ਟੂ ਡੋਰ ਵੀ ਕੈਂਪੇਨ ਕਰ ਰਹੇ ਹਾਂ ਵੀ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਤਾਂ ਅਸੀਂ ਰੀਹੈਬਿਲਿਟੇਸ਼ਨ ਜਿਹੜੇ ਹੈਗੇ ਨੇ, ਜਿੱਥੇ ਵੀ ਐਡਿਕਟਡ ਸੈਂਟਰ, ਉੱਥੇ ਜ- ਅਹ ਦਾਖਲ ਕਰਵਾਇਆ ਜਾਵੇ ਤੇ ਜਿਹੜੇ ਵੇਚਦੇ ਨੇ, ਪੈਡਲਰ ਨੇ, ਉਹਨਾਂ ਦੇ ਵਿੱਚ ਸਖਤ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾਏ। ਤੇ ਇਹਨੂੰ ਲੈ ਕੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਜੀ, ਤੁਸੀਂ ਜਿਹੜਾ ਵੀ ਕੋਈ ਨਸ਼ੇ ਵੇਚਦਾ ਵਾ ਉਹਦੇ ਬਾਰੇ ਦੱਸੋ, ਚਾਹੇ ਕਰਦਾ ਉਹਦੇ ਬਾਰੇ ਵੀ ਦੱਸੋ। ਅਸੀਂ ਉਸ ਨੂੰ ਜਿਹੜਾ ਤਾਂ ਵੇਚਦਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਤੇ ਜਿਹੜਾ ਪੀਂਦਾ ਉਹਨੂੰ ਦਾਖਲ ਕਰਾਵਾਂਗੇ ਔਰ ਉਹਨਾਂ ਦਾ ਨਾਮ ਗੁਪਤ ਰੱਖਿਆ ਜਾਊਗਾ ਤਾਂ ਉਹਨੂੰ ਸਮੇਂ ਸਿਰ ਜਿਹੜੇ ਅਹ, ਉੱਚ ਅਫਸਰ ਨੇ ਉਹਨਾਂ ਕੋਲ ਸਨਮਾਨਿਤ ਵੀ ਕਰਵਾਇਆ ਜਾਏਗਾ।
ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ ਦੀ ਰਿਪੋਰਟ, jagbani ਟੀਵੀ।